ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Aone Media, ਮੈਂ ਜਸਪ੍ਰੀਤ ਕੌਰ। ਪੜ੍ਹ ਲਿਖ ਕੇ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ ਜੇਕਰ ਸਾਨੂੰ ਛੋਟਾ ਕੰਮ ਕਰਨਾ ਪਵੇ ਤਾਂ ਸ਼ਰਮ ਆਉਂਦੀ ਹੈ। ਅਜਿਹੀ ਸੋਚ ਰੱਖਣ ਵਾਲੇ ਨੌਜਵਾਨਾਂ ਲਈ ਇਹ ਨੌਜਵਾਨ ਇੱਕ ਮਿਸਾਲ ਬਣਿਆ ਹੈ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਲਹਿਰਾ ਗਾਗਾ ਦਾ ਰਹਿਣ ਵਾਲਾ ਚੇਤਨ ਕੁਮਾਰ, ਜੋ ਕਿ ਜੂਸ ਦੀ ਰੇਹੜੀ ਲਗਾਉਂਦਾ ਹੈ। ਪਰ ਤੁਹਾਨੂੰ ਇਹ ਗੱਲ ਸੁਣ ਕੇ ਹੈਰਾਨੀ ਹੋ ਜਾਵੇਗੀ ਕਿ ਇਹ ਨੌਜਵਾਨ P H D ਕਰ ਰਿਹਾ ਹੈ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਨ ਦੇ ਬਾਵਜੂਦ ਵੀ ਇਹ ਨੌਜਵਾਨ ਰੇਹੜੀ ਲਗਾ ਰਿਹਾ ਹੈ। ਦੱਸ ਦਈਏ ਕਿ ਲੋਕਡਾਊਨ ਹੋਣ ਕਾਰਨ ਬੇਰੁਜ਼ਗਾਰੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਇਸ ਲੜਕੇ ਨੂੰ ਰੁਜ਼ਗਾਰ ਨਹੀਂ ਸੀ ਮਿਲ ਰਿਹਾ, ਜਿਸ ਕਾਰਨ ਇਸ ਨੇ ਰੇਹੜੀ ਲਗਾਉਣ ਦਾ ਫੈਸਲਾ ਕੀਤਾ। ਹਾਲਾਂਕਿ ਇਸ ਨੌਜਵਾਨ ਨੂੰ ਫਿਰ ਵੀ ਕੋਈ ਅਫਸੋਸ ਨਹੀਂ ਹੈ, ਪਰ ਬੜੀ ਹੀ ਖੂਬਸੂਰਤ ਗੱਲ ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਗਾਹਕਾਂ ਨੂੰ ਜੂਸ ਪਿਲਾਉਣ ਦੇ ਨਾਲ-ਨਾਲ ਉਹਨਾਂ ਨੂੰ ਕਿਤਾਬਾਂ ਪੜ੍ਹਨੇ ਵੀ ਲਾਉਂਦਾ ਹੈ।
ਮੈਂ ਰਿਸਰਚ ਸਕਾਲਰ ਹਾਂ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਅਤੇ ਮੇਰਾ ਕਬੀਲਾਈ ਕਲਚਰ 'ਤੇ ਕੰਮ ਹੈਗਾ। ਉਹਨਾਂ ਦੇ ਅਸੀਮੀਲੇਸ਼ਨ 'ਤੇ ਕੰਮ ਕਰ ਰਿਹਾ ਮੈਂ ਵੀ ਉਹ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਸੱਭਿਆਚਾਰ ਦੇ ਵਿੱਚ ਕਬੀਲੇ ਕਿਵੇਂ ਅਸੀਮੀਲੇਟ ਹੋ ਰਹੇ ਨੇ, ਉਹਨਾਂ 'ਤੇ ਕੰਮ ਹੈ। ਅਤੇ ਇਹ ਕੰਮ ਕਰਨ ਦਾ ਕਾਰਨ ਬਣਿਆ ਮੰਨ ਲਓ ਲੋਕਡਾਊਨ, ਜਿਹੜਾ ਪ੍ਰੋਪਰ ਭਾਰਤ ਸਰਕਾਰ ਨੇ ਲੋਕਡਾਊਨ ਲਾਇਆ ਸਾਰੇ ਦੇਸ਼ ਦੇ ਵਿੱਚ, ਉਹ ਕੋਵਿਡ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ ਹਰ ਇੱਕ ਨਾਗਰਿਕ ਨੇ। ਉਹਦੇ ਕਾਰਨ ਮਕੇ ਮੈਂ U G C NET qualify ਹਾਂ, ਕਾਲਜ ਜੁਆਇਨ ਕਰਨਾ ਸੀ ਮੈਨੇ, ਅਠਾਰਾਂ ਦੇ ਵਿੱਚ ਮੇਰਾ ਨੈੱਟ ਕੁਆਲੀਫਾਈ ਹੋ ਗਿਆ ਸੀਗਾ। ਅਤੇ ਜਦੋਂ ਮੰਨ ਲਓ ਮੈਂ ਕਾਲਜ ਦੇ ਵਿੱਚ ਜੁਆਇਨ ਕਰਨਾ ਸੀ ਮਾਰਚ ਜਾਂ ਅਪ੍ਰੈਲ ਦੇ ਵਿੱਚ, ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਪ੍ਰੋਪਰ, ਅਤੇ ਕਾਲਜ ਵਗੈਰਾ ਸਾਰੀਆਂ ਵਿੱਦਿਅਕ ਸੰਸਥਾਵਾਂ ਬੰਦ ਸੀ ਸਮੇਤ ਯੂਨੀਵਰਸਿਟੀ ਦੇ। ਅਤੇ ਫਿਰ ਘਰੇ ਮਜਬੂਰੀ ਵਸ਼ ਨਹੀਂ ਰਹਿ ਸਕਦੇ ਸੀ, ਰੋਟੀ ਖਾਣ ਵਾਸਤੇ ਸਾਨੂੰ ਕੁਛ ਤਾਂ ਕਰਨਾ ਹੀ ਪਊਗਾ ਨਾ। ਉਸ ਲਈ ਮੈਨੂੰ ਇਹ ਰਾਹ ਚੰਗਾ ਲੱਗਿਆ ਕਿ ਨਾਲੇ ਲੋਕਾਂ ਦੀ ਸੇਵਾ ਅਤੇ ਨਾਲੇ ਤੁਹਾਨੂੰ ਇਹਦੇ ਵਿੱਚੋਂ ਪ੍ਰੋਫਿਟ ਹੁੰਦਾ ਥੋੜ੍ਹਾ ਅਤੇ ਘਰ ਦਾ ਗੁਜ਼ਾਰਾ ਚੱਲ ਸਕਦਾ। ਇਹ ਲੋੜ 'ਚੋਂ ਪੈਦਾ ਹੁੰਦੇ ਨੇ ਜੀ। ਮੰਨ ਲਓ ਅਸੀਂ ਦੋਸਤ ਮਿੱਤਰ ਸੀਗੇ ਨਾਲ ਸਾਰੇ, ਅਸੀਂ ਮੈਂ ਕਿ ਸੋਚਿਆ ਵੀ ਕਾਊਂਟਰ ਬਣਾਈਏ, ਜਿਵੇਂ ਦੁਕਾਨਾਂ 'ਤੇ ਹੁੰਦੇ ਨੇ ਜੂਸ ਵਾਲੀਆਂ 'ਤੇ, ਫਰੂਟ ਵਾਲੀਆਂ 'ਤੇ ਹੈ ਨਾ, ਜਾਂ ਹੋਰ ਦੁਕਾਨਾਂ 'ਤੇ ਕਾਊਂਟਰ ਨੇ, ਕਾਊਂਟਰ ਬਣਾਈਏ। ਅਸੀਂ ਕਾਊਂਟਰ ਦੋਸਤ ਤੋਂ ਪੁੱਛਿਆ ਇੱਕ ਤੋਂ, ਮੈਂ ਕਿ ਦੋਸਤ ਕਹਿ ਰਿਹਾ, ਮੈਂ ਕਿ ਮਿਸਤਰੀ ਪੇਸ਼ੇ ਨਾਲ ਸੰਬੰਧਿਤ ਸੀਗਾ, ਕਾਰਪੈਂਟਰ ਦੋਸਤ। ਉਹ ਕਹਿੰਦਾ ਵੀ ਮੈਂ ਆਪਣੀ ਲੇਬਰ ਨਹੀਂ ਲਊਂਗਾ, ਪਰ ਤੁਹਾਡਾ ਜਿਹੜਾ ਮਟੀਰੀਅਲ ਦਾ ਖਰਚਾ ਉਹ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਲੱਗੂਗਾ ਕਾਊਂਟਰ ਜੇ ਤੁਸੀਂ ਬਣਵਾਉਣਾ ਹੈਗਾ ਬੋਰਡ ਦਾ। ਅਤੇ ਚਿੰਤਾ ਦਾ ਵਿਸ਼ਾ ਹੈ, ਲੋਕਡਾਊਨ ਚੱਲ ਰਿਹਾ ਸੀਗਾ, ਪੈਸੇ ਹੈ ਨਹੀਂ ਸੀ ਇਸ ਤਰ੍ਹਾਂ ਹੈ ਨਾ, ਘਰੋਂ ਵੀ ਨਹੀਂ ਮੰਗ ਸਕਦੇ।
ਅਤੇ ਸੋਰਸ ਹੈ ਨਹੀਂ ਉਸ ਤਰ੍ਹਾਂ ਮੇਰੇ ਕੋਲ, ਮੈਂ ਕਿ ਸਟੱਡੀ ਟਾਈਮ ਦੇ ਵਿੱਚ ਵੀ ਇਨਕਮ ਦਾ ਕੋਈ ਸੋਰਸ ਨਹੀਂ ਸੀ। ਫਿਰ ਘਰ ਕੰਮ ਧੰਦਾ ਕਰਦੇ ਹੋਏ ਮੈਂ ਦੇਖਿਆ ਮੈਂ ਕਿ ਇਹਦੇ ਨਾਲ ਅਸੀਂ ਇੱਕ ਮੱਝ ਬੰਨੀ ਹੋਈ ਸੀ ਅਤੇ ਇੱਕ ਗਊ ਬੰਨੀ ਹੋਈ ਸੀਗੀ ਅਤੇ ਦੋ ਵੈਸੇ ਅਚਨਚੇਤ ਹੀ ਮੇਰੇ ਧਿਆਨ ਦੇ ਵਿੱਚ ਆਇਆ ਵੀ ਯਾਰ ਇਹਦਾ ਕਾਊਂਟਰ ਬਣ ਸਕਦਾ, ਮੈਂ ਕਿ ਇਹਦੇ ਉੱਤੇ ਸ਼ੀਸ਼ਾ ਲਾ ਲਾਂਗੇ ਅਸੀਂ ਜਾਂ ਪੱਥਰ ਰੱਖ ਲਾਂਗੇ ਅਤੇ ਇਹਦਾ ਅਸੀਂ ਉੱਪਰਲਾ ਗਲ ਢਾਂਚੇ ਦਾ ਇਹ ਰੱਖ ਲਿਆ ਸੀਗਾ ਕਟਵਾ ਕੇ। ਮੈਂ ਕਿਹਾ ਜਦੋਂ ਇਹਦੀ ਸਾਨੂੰ ਲੋੜ ਹੋਊਗੀ ਅਸੀਂ ਚੱਕ ਸਕਦੇ ਹਾਂਗੇ ਨਾਲ ਦੀ ਨਾਲ, ਬੇਸ਼ੱਕ ਹੁਣ ਲਿਜਾ ਸਕਦੇ ਹਾਂਗੇ ਇਹਨੂੰ ਅਤੇ ਜੋੜ ਸਕਦੇ ਹਾਂ। ਬਸ ਮੈਂ ਕਿ ਮੇਨ ਸਮੱਸਿਆ ਸੀਗੀ ਪੈਸੇ ਦੀ, ਪੈਸਾ ਸਾਡੇ ਕੋਲ ਹੈ ਨਹੀਂ ਸੀ। ਇਹ ਸਾਡੇ ਕੋਲ ਫਰੀ ਪਿਆ ਸੀਗਾ ਅਤੇ ਦੋਸਤ ਨੂੰ ਲਾ ਕੇ ਨਾਲ ਮੈਂ ਕਿ ਇਹਨੂੰ ਪੇਂਟ ਕਰਵਾ ਤਾ ਅਤੇ ਇਹੀ ਪੇਂਟਿੰਗ ਉਹ ਦੋਸਤ ਨੇ ਕੀਤੀ ਹੈ ਜਿਹਨੇ ਇਹ 'ਤੇ ਪੇਂਟ ਕੀਤਾ ਹੈਗਾ।
ਬੁੱਕਸ ਰੱਖਣ ਦਾ ਕਾਰਨ?
ਹਾਂ, ਬੁੱਕਸ ਮੇਰਾ ਇੱਕ ਤਾਂ ਸਟੱਡੀ ਆਪਦੀ ਚੱਲ ਰਹੀ ਹੈਗੀ, ਰਿਸਰਚ ਕਰ ਰਿਹਾ ਗਾ ਮੈਂ, ਅਤੇ ਦੂਜਾ ਕਾਰਨ ਇਹ ਸੀ ਮੇਰਾ ਵੀ ਲੋਕ ਬੁੱਕਸ ਨਾਲ ਜੁੜਨ। ਮੰਨ ਲਓ ਇੱਥੇ ਦੇਖਦੇ ਹਾਂ ਵੀ ਕਿਸੇ ਸ਼ੋਪ 'ਤੇ ਜਾਂਦੇ ਨੇ ਬੱਚੇ, ਜਾਂਦੇ ਨੇ ਜਾਂ ਵੱਡੇ ਜਾਂਦੇ ਨੇ, ਉਹ ਔਡਰ ਦੇ ਕੇ ਉਹ ਮੋਬਾਇਲ ਦੇ ਵਿੱਚ ਰੁੱਝ ਜਾਂਦੇ ਨੇ, ਹੈ ਨਾ, WhatsApp ਦੇਖਦੇ, ਕੋਈ ਫੇਸਬੁੱਕ ਦੇਖਦਾ। ਪਰ ਮੇਰਾ ਐਕਸਪੀਰੀਅੰਸ ਇੱਥੇ ਹੈ ਵੀ ਜਦੋਂ ਮੈਂ ਕਿਤਾਬਾਂ ਰੱਖੀਆਂ ਤਾਂ ਮੋਬਾਇਲ ਘੱਟ ਯੂਜ਼ ਕਰਦੇ ਨੇ ਲੋਕ, ਉਹ ਆ ਕੇ ਕਿਤਾਬ ਨੂੰ ਇੱਕ ਵਾਰ ਚੱਕਦੇ ਜ਼ਰੂਰ ਨੇ, ਚੱਕ ਕੇ ਦੇਖਦੇ ਨੇ। ਅਤੇ ਇੱਕ ਦੋ ਕਸਟਮਰ ਤਾਂ ਇਸ ਤਰ੍ਹਾਂ ਦੇ ਆਏ ਨੇ ਵੀ ਉਹ ਮੈਂ ਉਹਨਾਂ ਨੂੰ ਛੇਕ ਦੇ ਤਾ ਅਤੇ ਉਹ ਕਿਤਾਬ ਪੜ੍ਹਨ ਲੱਗ ਗਏ। ਮੈਂ ਕਿ ਕਿਤਾਬ ਦੇ ਵਿੱਚ ਬੈਠੇ ਬੈਠੇ ਉਹ ਘੰਟਾ ਘੰਟਾ ਡੇਢ ਡੇਢ ਘੰਟਾ ਲਾ ਗਏ ਅਤੇ ਮੈਂ ਇਹ ਕਹਿ ਕੇ ਗਏ ਵੀ ਯਾਰ ਮੈਂ ਤਾਂ ਜਾਂਦਾ ਵੀ ਨਹੀਂ ਤਾਂ ਮੈਂ ਇੱਥੇ ਬੈਠਾ ਰਹਿ ਜਾਊਂਗਾ। ਮੈਂ ਕਿਹਾ ਇੰਟਰਸਟਿੰਗ ਕਿਤਾਬਾਂ ਨੇ, ਜੁੜਦਾ ਬੰਦਾ। ਮੈਂ ਕਿਹਾ ਇਹ ਸੋਚ ਲੈ ਕੇ ਚੱਲਿਆ ਵੀ ਹੋ ਸਕਦਾ ਵੀ ਇੱਥੋਂ ਕਿਸੇ ਨੂੰ ਚਿਣਗ ਫੁੱਟੇ, ਕਿਤਾਬ ਪੜ੍ਹ ਲਏ, ਘਰੇ ਬੰਦੇ ਨੂੰ ਟਾਈਮ ਨਾ ਲੱਗੇ, ਦਸ ਮਿੰਟ ਕੋਈ ਗਜ਼ਲ ਪੜ੍ਹ ਸਕਦਾ ਬੰਦਾ, ਕਵਿਤਾ ਪੜ੍ਹ ਸਕਦਾ, ਬੁੱਲੇ ਦੀ ਕਿਤਾਬ ਪਈ ਉਹ 'ਚੋਂ ਪੜ੍ਹ ਸਕਦਾ, ਵੀ ਲੱਗੇ ਬੰਦੇ ਨੂੰ ਕੀ ਆ ਸਾਨੂੰ ਪੜ੍ਹਨਾ ਚਾਹੀਦਾ ਕੁਛ ਨਾ ਕੁਛ, ਇੱਕ ਲਾਈਨ ਵੀ ਚੰਗੀ ਸਿੱਖ ਗਿਆ ਉਹ ਤਾਂ ਸਫਲ ਹੈ।
ਸਭ ਤੋਂ ਅਲੱਗ ਹੈ ਪੂਰੇ ਸ਼ਹਿਰ 'ਚ ਜਾਂ ਕਿਤੇ ਵੀ ਤੁਸੀਂ ਦੇਖੋਗੇ। ਜਦੋਂ ਮੈਂ ਇੱਥੇ ਆਇਆ, ਐਂਟਰ ਕੀਤਾ, ਐਂਟਰ ਤੋਂ ਬਾਅਦ ਮੈਂ ਦੇਖਿਆ ਵੀ ਟੇਬਲ ਵੀ ਅਲੱਗ ਤਰ੍ਹਾਂ ਦੇ ਨੇ ਅਤੇ ਟੇਬਲਾਂ ਉੱਤੇ ਬੁੱਕਸਾਂ ਨੇ। ਨਹੀਂ ਹੋਰ ਤਾਂ ਗੁਲਦਸਤੇ ਜਾਂ ਕਿਤੇ ਹੋਰ ਦੁਕਾਨਾਂ 'ਤੇ ਕੁਛ ਹੋਰ ਸਮਾਨ ਹੁੰਦਾ, ਪਰ ਇੱਥੇ ਬੁੱਕਸ ਦੇਖਣ ਤੋਂ ਪਤਾ ਲੱਗਿਆ। ਪੁੱਛਿਆ ਫਿਰ ਅਚਨਚੇਤ, ਕਹਿੰਦਾ ਵੀ ਵੀਰ ਰਿਸਰਚ ਦੀ ਜੋ ਹੈ ਪੜ੍ਹਾਈ ਕਰ ਰਿਹਾ, ਡਾਕਟਰੀ P H D ਜਿਹਨੂੰ ਕਹਿ ਦਿੰਦੇ ਹਾਂ, ਉਹ ਸਟੱਡੀ ਕਰ ਰਿਹਾ। ਅਤੇ ਇਸ ਤੋਂ ਬਾਅਦ ਫਿਰ ਇਹਦੇ ਨਾਲ ਵਾਰਤਾਲਾਪ ਹੁੰਦੇ ਹੁੰਦੇ ਇਹਦੇ ਨਾਲ ਇਸ ਤਰ੍ਹਾਂ ਨੇੜਤਾ ਵੱਧ ਗਈ ਵੀ ਹੁਣ ਜਦੋਂ ਆਉਂਦੇ ਹਾਂ ਤਾਂ ਜੂਸ ਵਗੈਰਾ ਪੀ ਜਾਂਦੇ ਹਾਂ। ਇੱਕ ਪਾਸੇ ਤਾਂ ਦੇਖੋ ਇਹ ਨੌਜਵਾਨ ਆਪਣਾ ਰੁਜ਼ਗਾਰ ਕਰ ਰਹੇ ਨੇ, ਦੂਜੇ ਪਾਸੇ ਸਰਕਾਰ ਕੀ ਕਰ ਰਹੀ ਹੈ? ਵਿਧਾਇਕਾਂ ਦੇ ਮੁੰਡਿਆਂ ਨੂੰ ਹੀ ਨੌਕਰੀ ਦੇਈ ਜਾਂਦੀ ਹੈ। ਫਿਰ ਨਾਂ ਪਾਉਂਦੀ ਆ ਘਰ ਘਰ ਨੌਕਰੀ। ਘਰ ਘਰ ਨੌਕਰੀ ਦਾ ਮਤਲਬ ਇਹ ਥੋੜ੍ਹਾ ਮਤਲਬ ਵੀ ਆਪਣੇ ਘਰਾਂ 'ਚ ਹੀ ਨੌਕਰੀ ਦੇਣੀ ਹੈ। ਇਹ ਜਿਹੜੇ ਨੌਜਵਾਨ ਪੜ੍ਹੇ ਲਿਖੇ ਫਿਰਦੇ ਨੇ, ਉਹਨਾਂ ਬਾਰੇ ਕਿਸੇ ਵੀ ਸਰਕਾਰ ਨੇ ਕੋਈ ਸਾਰ ਨਹੀਂ ਲੈਤੀ। ਅੱਜ ਵੀ ਤੁਸੀਂ ਦੇਖੋ ਪਟਿਆਲੇ ਦੇ ਵਿੱਚ ਬੇਰੁਜ਼ਗਾਰ ਲੋਕ ਡਾਂਗਾ ਖਾਂਦੇ ਨੇ, ਇਹਨਾਂ ਲੀਡਰਾਂ ਨੂੰ ਕੋਈ ਸਾਰ ਨਹੀਂ। ਇਹ ਹੁਣ ਵੋਟਾਂ ਟਾਈਮ ਆਉਣਗੇ, ਲੋਕਾਂ ਨੂੰ ਬੇਨਤੀ ਹੈ ਵੀ ਧਿਆਨ ਨਾਲ ਇਹਨਾਂ ਨੂੰ ਇਸ ਵਾਰੀ ਵੋਟਾਂ ਪਾਇਓ ਅਤੇ ਸਰਕਾਰ ਚੰਗੀ ਬਣਾਇਓ।
ਇਹ ਨੌਜਵਾਨ ਜਿਹੜੇ ਹੁਣ ਅਜਿਹਾ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਹੇ ਨੇ, ਪੜ੍ਹੇ ਲਿਖੇ ਨੌਜਵਾਨ, ਕਿਵੇਂ ਦੇਖਦੇ ਹੋ?
ਇਹ ਦੇਖੋ ਜੀ, ਹੁਣ ਹੱਲ ਹੀ ਕੋਈ ਨਹੀਂ। ਜਾਂ ਤਾਂ ਸਾਡੀ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ ਜਾਂ ਫਿਰ ਪੜ੍ਹ ਲਿਖ ਕੇ ਕੋਈ ਆਪਣਾ ਰੁਜ਼ਗਾਰ ਤੋਰ ਰਹੀ ਹੈ, ਤਾਂ ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ। ਸਰਕਾਰਾਂ ਨੇ ਤਾਂ ਸਾਰੇ ਪਾਸੇ ਹੀਲੇ ਵਸੀਲੇ ਛੱਡਤੇ। ਤੁਸੀਂ ਕਿਤੇ ਵੀ ਦੇਖ ਲਓ, ਐਜੂਕੇਸ਼ਨ ਦਾ ਬੁਰਾ ਹਾਲ ਆ, ਹਸਪੀਟਲਾਂ ਦਾ ਬੁਰਾ ਹਾਲ ਆ। ਇਸ ਕਰਕੇ ਨੌਜਵਾਨਾਂ ਨੂੰ ਚਾਹੀਦਾ ਵੀ ਹੁਣ ਆਪਣੇ ਮੋਢਿਆਂ 'ਤੇ ਆਪ ਹੀ ਭਾਰ ਚੱਕਣਾ ਪਏਗਾ। ਇਹਨਾਂ ਨੂੰ ਕੋਈ ਆਸ ਨਹੀਂ, ਇਹਨਾਂ ਵੱਲੋਂ, ਸਰਕਾਰਾਂ ਵੱਲੋਂ ਕੋਈ ਆਸ ਨਹੀਂ। ਇਹਨਾਂ ਨੂੰ ਆਪਣੇ ਧੀਆਂ ਪੁੱਤਾਂ ਤੱਕ ਹੀ ਮਤਲਬ ਹੈ, ਕਿਵੇਂ ਪੈਸਾ ਕਮਾਉਣਾ ਲੀਡਰਾਂ ਨੇ ਅਤੇ ਇਹਨਾਂ ਨੇ ਕਿਵੇਂ ਆਪਣੇ ਧੀਆਂ ਪੁੱਤਾਂ ਨੂੰ ਨੌਕਰੀ ਦਿਵਾਉਣੀ ਹੈ।